ਪ੍ਰੋਗਰਾਮ ਦੇ ਨਾਲ। ਓਏ ਹੌਲੀ। ਇੱਕ ਪਿੰਡ ਲੰਘ ਕੇ ਨੌਜਵਾਨ ਮਾਨਸਾ ਜ਼ਿਲ੍ਹੇ 'ਚ ਵੜ ਗਏ। ਮਾਨਸਾ ਜ਼ਿਲ੍ਹੇ ਦਾ ਪਿੰਡ ਮਾਨਸਾ ਕਹਿੰਦੇ ਖੱਬੇ ਪਾਸੇ ਆ ਤੇ ਸਰਦੂਲਗੜ੍ਹ ਸੱਜੇ ਪਾਸੇ ਆ। ਮਾਨਸਾ, ਪਟਿਆਲਾ, ਚੰਡੀਗੜ੍ਹ। ਹਾਂ, ਤੇਰੇ ਵਾਸਤੇ ਕੁਛ ਨਹੀਂ ਹੈਗਾ ਇਹ ਤਾਂ। ਇਹ ਬੰਦਿਆਂ ਵਾਲਾ ਸੌਦਾ ਭਾਈ। ਕੌਫੀ ਦਾ ਕੱਪ ਨੌਜਵਾਨ ਨੇ ਹੱਥ 'ਚ ਚੱਕਿਆ ਹੋਇਆ ਤੇ ਸਾਹਮਣੇ ਉਹ ਟਰਾਲੀਆਂ ਦੀ ਬਣਾਈ ਹੋਈ ਪਾਈਕ ਆ। ਵਿਨੀਪੈਗ ਤੋਂ ਏਰੀਆ ਨਾਲ ਲੋਡ ਛੱਡ ਕੇ ਆਏ ਸੀ ਰਾਤ ਦੋ ਟਰਾਲੀਆਂ, ਤੇ ਉਹ ਤਾਂ ਉਵੇਂ ਉਵੇਂ ਜੋੜੀਆਂ ਖੜੀਆਂ ਨੇ ਤੇ ਟਰਾਲੀਆਂ ਅੱਡੋ ਅੱਡ ਕਰਦੇ ਹੈਗੇ। ਤੇ ਰਾਤ ਨੌਜਵਾਨ 12 ਵੱਜਣ ਵਾਲੇ ਸੀ ਤੋਂ ਮਸ਼ੀਨ ਖੜਾਈ ਆ ਤੇ ਆਪਣੇ ਡੂਢ ਦੋ ਟਰਾਲੀਆਂ ਦਾ ਕੰਮ ਰਹਿ ਗਿਆ ਸੀਗਾ ਤੇ ਉਹ ਐਂ ਸੀ ਚੱਲ ਫੇਰ ਬਣਾ ਲਾਂਗੇ। ਆ ਮਸ਼ੀਨ ਇੱਧਰ ਕੱਢੀ ਪਈ ਆ ਤੇ ਪ੍ਰਾਹੁਣਾ ਸਾਹਿਬ ਦੇ ਉੱਥੇ ਜਾਣਾ, ਤੂੜੀ ਬਣਾਉਣਗੇ ਹੁਣ ਉੱਥੇ ਪ੍ਰਾਹੁਣਾ ਸਾਹਿਬ ਲਵੇ ਤੇ ਪਾਣੀ ਦੀਆਂ ਵਾਰੀਆਂ ਉਹਨਾਂ ਦੀਆਂ। ਤੇ ਹੁਣ ਇਹ ਆਪਣਾ ਵਾਲਾ ਨੌਜਵਾਨ ਕਹਿੰਦਾ ਬਣਾਈ ਦਿੰਦੇ ਜਿਹੜੀ ਆਪਣੀ ਰਹਿੰਦੀ ਆ, ਪਹਿਲਾਂ ਐਂ ਸੀ ਵਾਪਸ ਆ ਕੇ ਬਣਾ ਲਾਂਗੇ ਵੀ 5-4 ਦਿਨਾਂ ਨੂੰ। ਤੇ ਹੁਣ ਆਪਣੇ ਅਗਲੇ ਖੇਤ ਉੱਥੇ ਲਾ ਕੇ ਆਉਂਦੇ ਡਿਊਟੀ। ਤੇ ਕੱਲ ਮੈਨੂੰ ਲੱਗਦਾ ਮੈਨੂੰ ਕੱਪ ਰੱਖਣਾ ਪਊਗਾ ਤੇ ਮੈਂ ਲੇਟ ਉੱਠਿਆ। ਰਾਤ ਆਏ ਸੀਗੇ, ਰੱਬ ਭਲਾ ਕਰੇ ਕਿੰਨੇ ਵਜੇ ਸੀ, 1:10 ਤੇ ਘਰੇ ਆਇਆ ਸੀ ਰਾਤ ਮੈਂ। ਤੇ 2 ਵਜੇ ਨਹਾ ਧੋ ਕੇ ਤੇ ਵੀਡੀਓ ਅਪਲੋਡ ਲਾ ਕੇ 3 ਵਜੇ ਸੁੱਤਾ ਸੀ ਫਿਰ। ਆਂਟ ਲਾ ਦੋ ਪਿੱਛੇ, ਪਿਛਲੀ ਟਰਾਲੀ ਪਰਲੇ ਟਾਇਰ ਤੇ ਆਂਟ ਲੱਗੂਗੀ।
ਨਾ ਨਿੱਕੀ ਨਹੀਂ, ਅੱਗੇ ਕਰ।
ਚੱਲ ਪਿੱਛੇ ਹੋਇਆ ਕਾਲੇ ਓਏ, ਲੋਟ ਆ। ਤੇ ਭਾਈ ਕਾਲੇ ਦੀ ਅੱਖ ਵੀ ਠੀਕ ਹੈਗੀ, ਉਹ ਸੋਜ ਥੋੜੀ ਹੈਗੀ ਆ ਤੇ ਮੁਆਇਨਾ ਕੀਤਾ ਅੱਜ। ਕਾਲਾ ਕਹਿੰਦਾ ਇਹਦਾ ਲੜਿਆ ਕੁਛ ਭੁੰਡੀ ਸੁੰਡੀ ਕੋਈ ਤੇ ਉੱਥੇ ਲੜ ਗਈ ਉਹ। ਦੇਖਾਂ ਕਾਲੇ ਅੱਖ ਲੋਟ ਆ, ਇਧਰਲੇ ਕੋਏ ਜੇ ਤੇ ਕੁਛ ਖਾਰਸ਼ ਜੀ ਹੋਈ ਹੋਈ ਆ।
ਤੋਂ ਸੁੱਜਰੀ ਆ ਉਹ।
ਹਾਂ, ਮੇਰਾ ਕੱਪ ਨਾ ਡੋਲਦੀ ਓਏ ਮਿੱਤਰਾ। ਤੇ ਖੈਰ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ। ਓਏ ਦੇਖੀ
ਐਡ ਬੋੜ ਬੋੜ ਨਹੀਂ ਚੂਸ
ਇਹ ਖਾਣਾ ਗਾ।
ਡਬੋੜ ਬੋੜ ਚੂਸ ਇਹਨੂੰ ਕਿਨਾਲ ਗਿੱਲੀ।
ਠੀਕ ਹੈ। ਤੇ ਜੀ ਆਇਆਂ ਨੂੰ ਆਖਦੇ ਆ ਬਾਈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।
ਇਹ ਪਵਾਂਗਾ ਤੇ ਫਿਰ ਮੈਂ ਜਾਵਾਂ, ਮੈਂ ਵਗ ਜਾਣਾ।
ਹੈਂ? ਕਿਹੜਾ ਪਰਨਾ ਦਾ ਹੁਣ ਤਾਂ ਨਾ ਤੋਂ ਇਹ ਕੁਝ ਨਹੀਂ ਹੋਇਆ, ਕਾਂਡੀ ਹੁੰਦੀ ਆ, ਝਾੜ ਕੇ ਐਂ ਲੈ ਜਾਂਗੇ ਮੰਮੀ। ਤੇ
ਤੂੰ ਰੈਸਟ ਕਰ ਲਈ, ਤੇਰੇ ਕੋਲ ਥੋੜਾ ਦੁਕਾਨ ਡੇਢ ਘੰਟਾ ਹੈਗਾ ਹੁਣ, ਕਿੰਨਾ ਤੂੜੀ ਬਣਾਉਣੇ ਇੱਥੇ ਖੇਤ ਤੇ ਤੂੰ ਚੱਲੇਗਾ ਫਿਰ।
ਕਿੱਥੇ ਇੰਨਾ ਚਿਰ ਨਹੀਂ ਇੱਥੇ ਉੱਡ ਜੋ ਦੋਨੇ ਜਾਣੇ ਲੈ ਕੇ ਟਰੈਕਟਰ ਫਤਿਹ।
ਉਹ ਤਾਂ ਕਹਿੰਦਾ ਤੁਸੀਂ ਰੈਸਟ ਕਰੋ, ਕਹਿੰਦਾ ਦੋਨੇ, ਕਹਿੰਦਾ ਮੈਂ ਤੇ ਗੱਗੂ ਜਾਣਾ, ਗੱਗੂ ਮੈਂ ਖੇਤ ਪਾਣੀ ਲਾਉਂਦਾ ਸੀਗਾ ਰਾਤ।
ਗੱਗੂ ਗੁੱਗੂ ਨੇ ਕਹਦੇ ਅਸੀਂ ਇੱਥੇ ਬਣਾਇਆ ਉਹਨੇ ਦੋਨੇ, ਤੁਸੀਂ ਰੈਸਟ ਕਰਵਾ ਕੇ ਟਰੈਕਟਰ ਲੈ ਜਾਓ ਫੱਤੇ। ਹੁਣ ਬਈ ਉੱਥੇ ਟਰੈਕਟਰ ਲੈ ਜਾਣ ਵਿੱਚ ਇੱਕ ਦੂਜੇ ਨੂੰ ਆਖੀ ਜਾਂਦੇ ਆ ਪ੍ਰਾਹੁਣੇ ਲਵੇ, ਪ੍ਰਾਹੁਣਾ ਤਾਂ ਫਿਰ ਪ੍ਰਾਹੁਣਾ ਹੀ ਹੁੰਦਾ, ਤੇ ਉੱਥੇ ਜਾ ਕੇ ਹੁਣ ਉੱਥੇ ਵੀ ਅਸੀਂ ਐਂ ਲੜੋ ਵੀ ਹੋਵਾਂਗੇ ਪ੍ਰਾਹੁਣੇ ਲਵੇ।
ਗੱਗੂ ਨਾ ਭੇਜ ਦਈਏ ਇਹਦੇ ਨਾਲ।
ਤੇ ਖੈਰ ਅੱਜ ਭਾਈ 11 ਵਿਸਾਖ 23 ਅਪ੍ਰੈਲ ਬਰਾ 2025 ਤੇ ਦਿਨ ਕਾਲਿਆ ਕਿਹੜਾ ਗਾ,
ਨਹੀਂ ਯਾਦ ਰਹਿੰਦੇ ਕੰਮਾਂ 'ਚ।
ਦਿਨ ਯਾਦ ਨਹੀਂ ਰਹਿੰਦੇ ਭਾਈ ਕੰਮ ਧੰਦਿਆਂ 'ਚ। ਬੁੱਧਵਾਰ ਆ, ਮੈਂ ਉਹ ਬੁੱਧਵੀਰਵਾਰ ਬਾਰੀਆਂ ਕਹਿੰਦੇ ਸੀਗੇ। ਤੇ ਕਾਲਿਆ 1/2 ਕਰਨੀ ਆ ਹੈਂ,
ਨਾ ਯਾਰ, ਚਾਹ ਪੀਤੀ ਆ, ਉਹ ਬਾਲਾ ਮਾਰ ਜੂ ਫਿਰ।
ਕੁਛ ਨਹੀਂ ਹੁੰਦਾ। ਤੇ ਵਿਖਾਉਂਦੇ ਅੱਜ ਦੇ ਦਿਨ ਦਾ ਮਾਹੌਲ, ਚੱਲ ਬਣੇ ਰਹੋ ਐਂਡ ਤੱਕ ਨਾਲ ਨਾਲ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਭਾਈ ਫੋਲੋ ਲਾ ਜ਼ਰੂਰ ਕਰ ਲਿਓ। ਤੇ ਆ ਹੈਪੀ ਨੇ ਕੁਛ ਤੂੜੀ ਇੱਥੇ ਲਾਤੀ ਤੇ ਉਧਰ ਆਪਣੇ ਬਾਹਰ ਕਰਤਾ ਕੁਛ ਉਵੇਂ ਜਿਹੇ ਜੁਗਾੜ ਸਿਸਟਮ ਜਾਂ ਟੰਬੇ ਲਾ ਕੇ, ਤੇ ਬਾਕੀ ਤੂੜੀ ਨਿਆਈ ਚਲਾਤੀ।
ਗੱਗੂ ਦਾ ਕੀ ਬਣੂ ਅੱਜ ਓਏ?
ਤੇ ਨਾਗਰਾ ਜੀ ਠੀਕ ਆ ਬਾਈ, gym ਵਾਲਾ ਮਿੱਤਰ ਨਾਗਰਾ ਲੋਟਾ ਲੈ ਗਾਲਿਆ ਪਵਾ ਟਰਾਲੀ ਉਹਨੂੰ
ਤੇਰਾ ਨਾਗਰਾ gym ਵਾਲਾ ਯਾਰ। ਟਰਾਲੀ ਦਾ ਪਾ ਦਿੰਦਾ ਤੈਨੂੰ, ਗੱਲ ਦੱਸ, ਚੱਲ ਫਿਰ ਦੱਸੂ।
ਟਰਾਲੀ ਪਵਾ ਦੇ ਪਹਿਲਾਂ, ਫਿਰ ਦੱਸਦੀ। ਉਹ ਦੇਖਿਆ ਹੋਇਆ ਟਰਾਈ ਦਿੱਤਾ ਸੀਗਾ। ਉਹ ਕਿਵੇਂ ਲਾਡੀ,
ਬਹੁਤ ਵਧੀਆ। ਚਾਹ ਮੇਰੇ ਖਾਤਰ ਲੈ ਕੇ ਆਏ ਸੀ।
ਸਤਿ ਸ੍ਰੀ ਅਕਾਲ। ਮੈਂ ਹੁਣੀ ਇੱਕ ਘੁੱਟ ਭਰ ਕੇ ਹਟਿਆ, ਉਹ ਝੂਠੀ ਕਰਤੀ ਬਾਈ ਯਾਰ।
ਹੋਰ ਠੀਕ ਆ? ਕੋਈ ਗੱਲ ਨਹੀਂ ਯਾਰ, ਆਪਾਂ ਘਰੇ ਮਾਂ ਤੋਂ ਮੈਂ ਹੋਰ ਵੀ ਆਉਂਗਾ।
ਚਾਹ ਤੈਨੂੰ ਨਵੀਂ ਬਣਾ ਕੇ ਪਿਆ ਦਿੰਦੇ ਆ, ਮੈਂ ਤੇਰਾ ਗੱਲ ਆ ਕੋਈ।
ਹੋਰ ਠੀਕ ਆ?
ਹਾਂ ਵਧੀਆ ਲੋਟਾ, ਮਾੜਾ ਪਿੱਛੇ ਕਰ ਲਾ, ਟਾਇਰ ਨਾਲ ਲਾ ਦੇਣਾ ਆਪਣੇ ਨਾਲ।
ਸਹੀ ਗੱਲ ਆ, ਬੰਦੇ ਬਿਜੀ ਆ ਗਏ, ਡਰਾਈਵਰ ਹੈ ਹੀ ਆ।
ਹੋਰ ਗੁੱਸੇ 'ਚ ਹੋਏ ਫਿਰਦੇ ਹੈਗੇ।
ਅੱਜ
ਆਏ ਵੇਖ ਆਖਿਆ ਨਾ ਟਾਇਰ ਨਾਲ ਆਉਣਗੇ ਇੱਧਰ ਨੂੰ ਕਰਕੇ।
ਕਿੰਨੀ ਕਰੇਗੀ ਤੂੜੀ?
ਗੁੱਸੇ 'ਚ ਹੀ ਰਹਿੰਦੇ ਆ ਰੋਜ਼, ਹਾੜੀ ਦਾ ਸੀਜ਼ਨ ਦਾ ਤੈਨੂੰ ਪਤਾ ਇਹੀ ਹੀ ਹੁੰਦਾਗਾ।
ਕਿੰਨੀ ਕਰੇਗੀ ਤੂੜੀ?
ਹੈਂ
ਤੂੜੀ
ਤੂੜੀ ਚੱਲੀ ਜਾਂਦਾ ਕੰਮ, ਉੱਥੇ ਜਾਣਾ ਫੱਤੇ।
ਮਾਲਕ ਨੇ ਚਲਾ ਰੱਖਿਆ ਤੇ ਉਧਰ ਸਾਹਿਬ ਸੇ ਤੋਂ ਜਿਹੜਾ ਮੁੰਡਾ ਠੇਕੇ ਤੇ ਲੱਗਿਆ ਹੋਇਆ ਹਨਾ।
ਠੀਕ ਹੈ, ਹੋਰਾਂ ਹੀ ਕਰਾ ਲਾ ਮਾੜਾ ਜਿਹਾ ਤੂੰ। ਵਾਹਿਗੁਰੂ ਵਾਹਿਗੁਰੂ।
ਵਧੀਆ ਕੰਮ ਰੱਖਿਆ ਹੈ ਫਿਰ ਕਾਲੇ ਫਰੀ ਤਾਂ।
ਵਾਹਿਗੁਰੂ। ਕੌਣ? ਕਾਲਾ ਮਲੇਸ਼ੀਆ। ਕਾਲਾ ਨਹੀਂ ਵਧੀਆ ਕੰਮ ਦਿੰਦਾ ਯਾਰ, ਟਰਾਲੀਆਂ ਸੋਹਣੀਆਂ ਭਰਾਉਂਦਾ ਗਾ।
ਹੁਣ ਗੁੱਡੂ ਕਹਿੰਦਾ ਮੈਂ ਜਾਊਂਗਾ ਬਾਹਰ।
ਕੱਲ ਤਾਂ ਬਸ ਇਹ ਤੋਂ ਦੋ ਹੀ ਟਰਾਲੀਆਂ ਭਰਾਈਆਂ ਸੀਗੀਆਂ ਤੇ ਇਹਦੀ ਅੱਖ ਜੀ ਉਹ ਹੋ ਰਹੀ ਸੀ, ਅੱਖ ਜੀ ਤੇ ਪਤਾ ਨਹੀਂ ਕੀ ਹੋ ਰਿਹਾ ਸੀ ਕੱਲ ਫਿਰ।
ਨਹੀਂ, ਗੱਗੂ ਕਹਿੰਦਾ ਮੈਂ ਜਾਊਂਗਾ ਬਾਹਰ।
ਹਾਂ, ਗੱਗੂ ਕਹਿੰਦਾ ਮੈਂ ਬਾਹਰ ਜਾਣਾ, ਮੈਂ ਕਿਹਾ ਇਹਨੂੰ ਭੇਜ ਹੀ ਦਿਓ, ਲੱਗ ਜੇ ਪਤਾ ਨਜ਼ਾਰਾ। ਹਾਂ ਹਾਂ, ਨਹੀਂ ਉਹਨੂੰ ਕਿਤੇ ਨਹੀਂ ਭੇਜਦੇ ਯਾਰ।
ਉਹ ਬੰਦਾ ਭਗਤਾ ਕਿਉਂ ਪੰਗਾ ਲੈਣਾ ਉਹਨੂੰ, ਉਹ ਹੈ ਹੀ ਨਹੀਂ ਬਾਹਰ ਵਾਲਾ ਉਹ। ਹਾਂ, ਬਾਹਰ ਵਾਲਾ ਹੈ ਹੀ ਨਹੀਂ।
ਹੋਰ ਅਗਲੇ ਖੇਤੋਂ ਭਾਈ ਤੂੜੀ ਬਣਾ ਲਿਆ, ਇਹ ਇੱਕ ਟਰਾਲੀ ਸੀਗੀ ਤੇ ਨੌਜਵਾਨ ਨੇ ਹੱਥ 'ਚ ਚੱਕਿਆ ਹੋਇਆ ਲੀੜੇ ਲੱਤਿਆਂ ਵਾਲਾ ਝੋਲਾ।
ਇਹ ਕੰਮ ਠੀਕ ਆ।
ਇੱਥੇ ਇਹ ਘਰੇ ਕਾਹਤੋਂ ਛੱਡੇ ਆ? ਮੂੰਹ ਜਿਹਾ ਕਿੱਧਰ ਲਾਤਾ?
ਹਾਂ ਜੀ, ਇਹ ਨਾਲ ਦਾ ਕਹਿੰਦਾ
ਤੇ ਇਹ ਮਾਸਕ ਜਿਹਾ ਭਾਈ ਬੜਾ ਕੰਮ ਦਾ, ਕੱਲ ਹੀ ਲਾਇਆ ਸੀਗਾ ਇਹ ਤੇ ਵਧੀਆ ਉਹ ਨਾਲੇ ਤਾਂ ਅੱਖਾਂ ਨੂੰ ਆਰਾਮਦਾਇਕ, ਨਾਲੇ ਧੁੱਪ ਤੋਂ ਬਚਤ, ਨਾਲੇ ਇਹ ਇੱਕ ਪੂਰਾ ਵੀ ਰੀਣ ਐ ਕਣ ਵੀ ਨਹੀਂ ਜਾਂਦਾ ਅੰਦਰ ਤੇ ਇਹਦੇ 'ਚ ਸਾਹ ਵੀ ਸੌਖਾ ਆ ਜਾਂਦਾ ਇਹਦੇ ਵਿੱਚ ਦੀ। ਤੇ ਇਹ ਕਾਲਾ ਲਿਆਇਆ ਸੀ ਭਾਈ ਮਲੇਸ਼ੀਆ ਤੋਂ, ਉਹ ਐਮਾਜ਼ੋਨ ਤੋਂ ਮਿਲ ਜਾਂਦਾ ਹੁੰਦਾ ਬਾਈ ਇਹ, ਪਿੰਡੋਂ ਪਿੰਡੀ ਮਿਲ ਜਾਂਦਾ।
ਇੱਥੇ ਵਾਧੂ ਆਪਣੇ ਮੰਡੀ ਪਏ ਨੇਗੇ,
ਜੇ ਐਮਾਜ਼ੋਨ ਤੋਂ ਕਿਸੇ ਨੇ ਕਈ ਵਾਰੀ ਆਨਲਾਈਨ ਮੰਗਾਉਣਾ ਹੁੰਦਾ, ਗੂਗਲ ਮਾਸਕ ਲਿਖ ਕੇ ਭਾਈ ਤੁਸੀਂ ਸਰਚ ਕਰ ਲਿਓ ਗੂਗਲ ਮਾਸਕ। ਤੇ ਇਹ ਭਾਈ 275 ਰੁਪਏ ਤੋਂ ਸ਼ੁਰੂ ਹੋ ਕੇ 1000 ਉੱਤੇ ਕਿੰਨੇ ਵੀ ਤੁਸੀਂ ਲਾ ਸਕਦੇ ਹੋ।
100-150 ਦਾ ਦੇਈ ਜਾਂਦੇ ਆ ਹੁਣ ਇੱਥੇ।
ਹਾਂ ਬਸ ਐਮਾਜ਼ੋਨ ਦੀ ਗੱਲ ਕਰਦਾ, 250 ਦੇ ਆਸ-ਪਾਸ।
ਬਾਕੀ ਜਦੋਂ ਕੰਪੀਟੀਸ਼ਨ ਹੋ ਜਾਂਦਾ ਨਾ, ਜਦੋਂ ਕੰਪੀਟੀਸ਼ਨ ਹੋ ਜਾਂਦਾ ਉਹ ਚੀਜ਼ ਸਸਤੀ ਹੋ ਜਾਂਦੀ ਆ, ਉਦੋਂ ਸਹੀ ਰੇਟਾਂ ਤੇ ਮਿਲਣ ਲੱਗ ਜਾਂਦੀ ਆ।
ਹਾਂ ਹਾਂ, ਤੇ ਇਹ ਮੇਡ ਇਨ ਚਾਈਨਾ ਨੇ, ਇਹ ਵੀ ਚਾਈਨਾ ਵਾਲੀ ਗੱਲ,
ਹੈ ਤਾਂ ਚੰਨਾ ਤੋਂ ਆਇਆ ਹੋਊ ਵੀ।
ਪਰ ਉਹ ਚੀਜ਼ ਬੜੀ ਘੈਂਟ ਆ। ਹਾਲਾਂ ਹੀ
ਤੂੰ ਇੱਧਰੋਂ ਕਦੋਂ ਖਿੱਚਦਾ?
ਕੁਛ ਨਹੀਂ। ਆਹਾ ਇੱਥੇ ਆਹ ਗੁੱਦਾ ਹੀ ਉਰੇ ਤੇ ਇਹ ਅੰਦਰ ਰੀਣ ਨਹੀਂ ਜਾਣ ਦਿੰਦੀ, ਹਲਕਾ ਜਿਹਾ ਐਂ ਜਿਹਾ ਲੱਗਦਾ ਰਹਿੰਦਾ ਉਸਨੂੰ ਕਿ ਭਾਈ ਹਲਕਾ ਜਿਹਾ ਮੁੜਕਾ ਆਉਂਦਾ ਅੱਖਾਂ ਨੂੰ, ਪਰ ਉਹ ਇੰਨਾ ਕੋਈ ਦਿੱਕਤ ਨਹੀਂ ਦਿੰਦਾ, ਵਧੀਆ ਰਹਿੰਦਾ ਕੰਮ।
ਅੱਖ ਦੁਖਦੀ ਆ। ਕੀ ਆ ਇਹ ਐ ਸੁਪਰਮੈਨ ਫਿਰਦਾ।
ਲੈ ਕਾਲਿਆ ਲੈ ਦੇਖ ਲੈ, ਸ਼ਹੀਦ ਨੇ ਫਿਰ ਜਾਣਾ ਸੀ ਪੁੱਤਰ।
ਇਹਨੇ ਤੇ ਪਹਿਲਾਂ ਤੋੜ ਦੇਣੇ ਸੀ, ਇਹਨੇ ਲਵੇ ਲਾ ਦੇਣੇ ਸੀ।
ਤੇ ਇੱਕ ਟਰਾਲੀ ਰਹਿੰਦੀ ਸੀ ਆਪਣੀ, ਉਹ ਬਣਾਇਆ ਤੇ ਹੁਣ ਭੈਣ ਲਵੇ ਚੱਲਦੇ ਆ ਤੂੜੀ ਬਣਾਉਣ।
ਚੱਲ ਬਾਏ।
ਤੇ ਚੰਗਾ ਮਾਤਾ ਸ਼੍ਰੀ ਦਿਓ ਵਧੀਆ ਜਿਹਾ ਆਸ਼ੀਰਵਾਦ, ਮੇਰੀ ਤੇ ਮਨਪ੍ਰੀਤ ਦੀ ਡਿਊਟੀ ਲਾਤੀ।
ਚੰਗਾ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਝੋਲਾ ਨੰਗਦਾ ਓਏ।
ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ।
ਚੈੱਕ
ਮੇਰੀ ਤਾਂ ਇਹੀ ਬੇਨਤੀ ਆ ਭਾਈ।
ਵੱਡੀ ਸਿਫਾਰਿਸ਼। ਚੱਲ ਕਾਲਿਆ, ਤੇ ਪੈਰਾਂ 'ਚ ਉਹੀ ਬੂਟ ਪਾ ਲਏ, ਕੱਲ ਭੁੱਲ ਗਿਆ। ਤੇ ਅਸੀਂ ਜਾਵਾਂਗੇ ਬਾਈ, ਜਿਵੇਂ ਇੱਥੇ ਕੰਮ ਕਰਦੇ ਫਿਰਦੇ ਹੁੰਦੇ ਉਵੇਂ ਭੈਣ ਲਵੇ ਵਗ ਜਾਂਦੇ ਆ, ਤੇ ਅਸੀਂ ਨਹੀਂ ਕਦੇ ਐਂ ਜੇ ਸਮਝਿਆ ਨਹੀਂਗਾ। ਤੇ ਕਾਲਾ ਵੀ ਲੈ ਕੇ ਜਾਊ ਉਹ ਦੂਜਾ ਟਰੈਕਟਰ ਆਸ਼ਾ, ਤੇ ਆਸ਼ੇ ਦੇ ਮਗਰ ਟਰਾਲੀ ਤਿਆਰ ਖੜੀ ਆ ਤੇ ਸਾਹਮਣੇ ਮਸ਼ੀਨ ਤਿਆਰ ਖੜੀ ਆ। ਤੇ ਸਮਾਂ ਕਿੰਨਾ ਹੋ ਗਿਆ ਇਹ ਕਾਲਾ ਦੱਸੂਗਾ। ਤੇ ਹਾਂ 9:30 ਹੋ ਗਏ ਕਹਿੰਦਾ। ਤੇ ਫਿਲਹਾਲ ਚੱਲਦੇ ਆ, ਉੱਥੇ ਲਾਉਣੇ ਆ ਡਿਊਟੀ 2 ਦਿਨ, 3 ਦਿਨ, 4 ਦਿਨ, 5 ਦਿਨ, ਹਫਤਾ, ਪਤਾ ਨਹੀਂ ਕਿੰਨੇ ਦਿਨ ਲੱਗੂ। ਤੇ ਡੇਅਰੀ ਫਾਰਮ ਦਾ ਕੰਮ ਉਹਨਾਂ ਦਾ ਫਿਰ ਤੂੜੀ ਵਾਹਵਾ ਬਣਾਉਂਦੇ ਹੁੰਦੇ ਹੈਗੇ। ਵਾਹਿਗੁਰੂ ਜੀ। ਤੇ ਇਧਰ ਭਾਈ ਮਿਸਤਰੀਆਂ ਵਾਲਾ ਕੰਮ ਹਾਲੇ ਚੱਲੀ ਜਾਂਦਾ।
ਐ ਵੀ ਪਹਿਲਾਂ ਬਹੁਤ ਤੂੜੀ ਢੋਈ ਆ ਬਈ ਆਪਾਂ ਵੀ ਭਾਂਡਾ ਭਰ ਭਰ ਕੇ। ਵਾਹਿਗੁਰੂ ਵਾਹਿਗੁਰੂ ਜੀ। ਇੱਕ ਪਿੰਡ ਲੰਘ ਕੇ ਨੌਜਵਾਨ ਮਾਨਸਾ ਜ਼ਿਲ੍ਹੇ 'ਚ ਵੜ ਗਏ। ਮਾਨਸਾ ਜ਼ਿਲ੍ਹੇ ਦਾ ਪਿੰਡ ਜਟਾਣਾ ਕਲਾਂ। ਮੇਨ ਰੋਡ ਅੱਗੇ ਭਾਈ ਕਹਿੰਦੇ 1 ਕਿਲੋਮੀਟਰ ਅੱਗੇ ਆ ਤੇ ਆਪਣਾ ਪਿੰਡ ਸਰਦੂਲਗੜ੍ਹ ਤੋਂ ਬਠਿੰਡਾ ਰੋਡ ਦੇ ਉੱਤੇ ਆ। ਤੇ ਹੁਣ ਆਪਾਂ ਨਾਲ ਦੇ ਪਿੰਡ ਟਲ ਕੇ ਉੱਥੋਂ ਆਹ ਲਿੰਕ ਰੋਡ ਉੱਤੋਂ ਦੀ ਸਾਹਮਣੇ ਮੇਨ ਰੋਡ ਤੇ ਚੜ੍ਹਦੇ ਆ। ਅੱਗੇ ਮੇਨ ਰੋਡ ਹੈ। ਮਾਨਸਾ ਕਿਤੇ ਖੱਬੇ ਪਾਸੇ ਆ ਤੇ ਸਰਦੂਲਗੜ੍ਹ ਸੱਜੇ ਪਾਸੇ ਆ। ਤੇ ਸਾਹਮਣੇ ਵਗਦਾ ਹੋਇਆ ਰੋਡ ਇਹ ਸਰਦੂਲਗੜ੍ਹ ਤੋਂ ਇੱਧਰ ਨੂੰ ਵਗ ਜਾਂਦਾ ਸਿੱਧਾ ਮਾਨਸਾ, ਪਟਿਆਲਾ, ਚੰਡੀਗੜ੍ਹ, ਬਰਨਾਲਾ। ਤੇ ਇਸੇ ਰੋਡ ਤੇ ਬਸ 4 ਕਿਲੋਮੀਟਰ ਅੱਗੇ ਜਾ ਕੇ ਆਪਾਂ ਚਲਾ ਦੇਣਾ ਜਾ ਕੇ ਆਪਣਾ ਯੱਕਾ।
ਨੀ 200 ਉੱਤੇ ਉੱਡਦੀ ਪਿਕਅਪ ਗੁੱਡ ਨੀ, ਨਵਾਂ ਦਿਨ ਸ਼ੁੱਧ ਨੀ ਕਿ ਵੀਰ ਤੇ ਕੀ ਬੁੱਧ ਨੀ। ਸਰੋਂ ਦੀਆਂ ਮਾਲਸ਼ਾਂ, ਸ਼ੋਲਡਰ ਲਿਸ਼ਕੇ, ਲੋਹੇ ਦੀ ਪਲੇਟਾਂ ਨਾਲ ਮੱਥਾ ਮਾਰਾਂ ਖਿੱਚ ਕੇ ਨੀ।
ਉਹ ਡਿੱਕੀ ਜਾਂਦੇ ਆ ਸਾਹਮਣੇ ਢਾਕ ਤੇ ਹੱਥ ਧਰ ਕੇ, ਲੋਕ ਮੱਥੇ ਤੇ ਹੱਥ ਧਰ ਕੇ ਉਡੀਕਦੇ ਹੁੰਦੇ ਆ। ਤੇ ਇੱਧਰ ਚੱਕ ਰੱਖਿਆ ਕੰਮ ਪੂਰਾ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ।
ਵਧੀਆ ਵਧੀਆ।
ਇੱਥੇ ਲਾਵਾਂਗੇ ਪਹਿਲਾਂ।
ਪਹਿਲਾਂ ਇਹ ਤੇ ਫਿਰ ਉਹ ਤਾਂ ਚੱਲਾਂਗੇ।
ਠੀਕ ਹੈ ਜੀ। ਲਗਭਗ 50 ਕੁ ਮਿੰਟਾਂ 'ਚ ਲਿਆ ਕੇ ਗੱਡੀ ਉਹ ਤਿਆਰ ਕਰਕੇ ਖੜਾਤੀ। ਤੇ ਕਈ ਵੀਰ ਪੁੱਛਦੇ ਹੁੰਦੇ ਆ ਬਾਈ ਸੋਨਾਲੀਕਾ ਕਿੱਥੇ ਆ? ਆਹ ਖੜਾ ਸੋਨਾਲੀਕਾ ਬਾਈ, ਜਨਰੇਟਰ ਤੇ ਚੱਲੀ ਜਾਂਦਾ ਪ੍ਰਾਹੁਣਾ ਸਾਹਿਬ ਲਵੇ। ਤੇ ਉਹ ਗਰਿੱਲਾਂ ਹੀ ਵੈਲਡ ਕਰੀ ਜਾਂਦੇ ਆ, ਡੇਅਰੀ ਫਾਰਮ ਵਾਲਾ ਸਿਸਟਮ ਆ। ਤੇ ਬਾਕੀ ਫੇਰ ਦਿਖਾਵਾਂਗੇ ਡੇਅਰੀ ਫਾਰਮ ਡਿਟੇਲ 'ਚ। ਚੱਕ ਕਾਲਿਆ ਦਵਾ ਦਵਾ ਮਾੜਾ ਜਿਹਾ ਪਾਣੀ ਆਹ ਹਵਾ ਹੀ ਕੱਢ ਲਿਆਉਣੀ ਸੀ ਦਵਾ ਦਵਾ।
ਉਹ ਰਾਜੂ ਦਾ ਬਿਠਾਤਾ ਸੀਗਾ ਮਸ਼ੀਨ ਤੇ।
ਸਤਿ ਸ੍ਰੀ ਅਕਾਲ ਮਾਸੜ ਜੀ, ਤਕੜੇ ਹੋ ਕਿਵੇਂ?
ਰਾਜੂ ਚਲਾਉਣ ਲੱਗੇ ਸੀਗੇ, ਰਾਜੂ ਚਲਾਉਣ ਲੱਗੇ ਸੀ।
ਕਿੱਥੋਂ ਚਲਾਉਣ ਲੱਗ ਗਏ? ਉਹ ਖੜਕਾ ਤੜਕਾ ਸੁਣਦਾ ਨਹੀਂ।
ਖੜਕਾ ਤਾਂ ਹੁਣ ਆਪਾਂ ਅੰਦਰ ਬੈਠੇ ਆ।
ਤੂੰ ਚੱਕ ਕਰਾਂ ਦਵਾ ਦਾ ਬਚਾ ਤੇ ਪਈਏ ਰਾਹ।
ਕਿਉਂ ਮਾਸਟਰ?
1:11 ਦਾ ਸਮਾਂ ਹੋ ਗਿਆ ਤੇ ਟਰਾਲੀ ਪਹੁੰਚੀ ਨਹੀਂ ਹਾਲੇ ਤੱਕ। ਉਹ ਦੂਜਾ ਨਿੱਪਲ ਜਾ ਕਸਾਉਣ ਵਗ ਗਏ ਉਹਦੇ, ਉਹ ਧੱਕ ਕੇ ਲੱਗਣ ਵਾਲੀ ਪੈਪ ਹੁੰਦੀ ਹੈ ਜਿਹੜੀ, ਤੇ ਆਪਾਂ ਚੂੜੀ ਵਾਲੇ ਲਾਤੇ ਸੀ ਉਹਦੇ ਬਦਲਤੇ ਸੀਗੇ ਪਹਿਲਾਂ, ਕਿ ਬਹੁਤਿਆਂ ਕੋਲੇ ਚੂੜੀ ਵਾਲੇ ਆ ਭਾਈ, ਉਹ ਕਸਣ ਵਾਲੀ ਪੈਪ ਜਿਹੜੀ ਆਪਣੀ ਲਿਫਟ ਚੱਕਣ ਵਾਲੀ ਟਰਾਲੀ ਦੀ, ਤੇ ਤਾਂ ਕਰਕੇ। ਤੇ ਇਹ ਕਈ ਵਾਰੀ ਇੱਕ ਦੋ ਵੀਰਾਂ ਦਾ ਸਵਾਲ ਆਇਆ ਕਿ ਬਈ ਤੁਸੀਂ ਬੰਦੇ ਨਹੀਂ ਰੱਖੇ ਤੂੜੀ ਲਾਉਣ ਵਾਲੇ ਨਾਲ। ਸਾਡੇ ਏਰੀਏ 'ਚ ਬਾਈ ਇਹ ਆ ਕਿ ਬੰਦੇ ਆਪੋ ਆਪਦੇ ਹੁੰਦੇ ਆ ਬਈ, ਜਿਹਨੇ ਤੂੜੀ ਬਣਵਾਉਣੀ ਆ ਉਹਦੇ ਆਪਦੇ ਹੋਣਗੇ, ਉਹ ਜਿੱਥੇ ਆਪ ਲਾਵੇ ਕਿਸੇ ਤੋਂ ਲਹਾਵੇ ਉਹ ਅਗਲੇ ਦੀ ਸਿਰਦਰਦੀ ਹੁੰਦੀ ਆ, ਤੇ ਆਪਾਂ ਸਿਰਫ ਤੂੜੀ ਬਣਾਉਣੀ ਹੁੰਦੀ ਆ। ਸਾਡੇ ਏਰੀਏ 'ਚ ਇਹ ਨਹੀਂ, ਇਹ ਕਰਦੇ ਨਹੀਂ ਆ ਬਹੁਤੇ ਥਾਵਾਂ 'ਤੇ, ਇਹ ਦੇਖਿਆ ਜਾਂ ਸੁਣਿਆ ਗਾ ਕਿ ਉਹਨਾਂ ਦੇ ਨਾਲ ਬੰਦੇ ਹੁੰਦੇ ਆ, ਬਹੁਤੇ ਟਰੈਕਟਰ ਵੀ ਦਿੰਦੇ ਆ ਨਾਲ ਕਿ ਵੀ ਘਰੇ ਅਸੀਂ ਆਪੇ ਲਾਹ ਕੇ ਆਵਾਂਗੇ। ਤੇ ਸਾਡੇ ਵਾਲੇ ਪਾਸੇ ਇਹੀ ਆ ਬਈ ਆਪ ਦਾ ਆਪੇ ਲਾਉਂਦੇ ਆ, ਠੇਕੇ ਵਾਲੇ ਬੰਦੇ ਆ। 350 ਰੁਪਈਏ ਸੁਣਿਆ ਹੁਣ ਰੇਟ ਚੱਲ ਰਿਹਾ ਇੱਕ ਟਰਾਲੀ ਲਾਹ ਕੇ ਅੰਦਰ ਪਾਈ ਦਾ, ਠੇਕੇ ਵਾਲੇ ਬੰਦੇ, ਠੇਕਾ ਪਿੰਡਾਂ ਵਾਲੇ ਜਿਹੜੇ, ਤੇ ਉਹ ਆਪਣਾ ਸਿਸਟਮ ਜਿਹਾ ਬਣਾਇਆ ਹੁੰਦਾ ਟਰੈਕਟਰ 'ਤੇ ਜਿਹੜਾ ਤੂੜੀ ਧੱਕਣ ਵਾਲਾ ਅੰਦਰ ਬਰਾਂਡੇ 'ਚ, ਉਹਦਾ 200 ਰੁਪਈਆ ਹੈਗਾ। ਤੇ ਬਾਕੀ ਇਹ ਲੋਟ ਆ ਮਾਹੌਲ। ਤੇ 2 ਕੁ ਦਿਨ ਹੋ ਗਏ ਕਮੈਂਟ ਆਪਣਾ ਰਿਪਲਾਈ ਕਰਨ ਦਾ ਟਾਈਮ ਨਹੀਂ ਲੱਗਿਆ, ਪੜ੍ਹਦਾ ਜ਼ਰੂਰ ਹੈਗਾ, ਹੁਣ ਵੀ ਪੜ੍ਹ ਕੇ ਹਟਿਆ ਸੀ ਕਮੈਂਟ ਮੈਂ, ਤੇ ਵਿਹਲੇ ਟਾਈਮ ਬੈਠ ਕੇ ਰਿਪਲਾਈ ਕਰਾਂਗੇ। ਰਾਤ ਵੀ ਮੈਂ ਭਾਈ 11:45 ਵਜੇ ਹਟੇ ਅਸੀਂ, ਇੱਕ ਟਰਾਲੀ ਦਾ ਕੰਮ ਜਿਹਾ ਰਹਿ ਗਿਆ ਸੀ, ਉਹ ਪਹਿਲਾਂ ਐਂ ਸੀਗਾ ਕਿ ਇੱਥੋਂ ਵਾਪਸ ਜਾ ਕੇ ਫੇਰ ਬਣਾ ਦਿਆਂਗੇ, ਤੇ ਪਰ ਫਿਰ ਤੜਕੇ ਮਨਪ੍ਰੀਤ ਕਹਿੰਦਾ ਬਣਾਈ ਆਉਂਦੇ ਆ ਇੱਕ ਡੂਢ ਟਰਾਲੀ, ਜਿਹੜੀ ਇੱਕ ਟਰਾਲੀ ਸੀਗੀ ਤੜਕੇ ਬਣਾਇਆ। ਫਿਰ ਉਹ ਰਾਤ ਮੈਨੂੰ ਮਸ਼ੀਨ ਝਾੜ ਕੇ ਆਉਂਦੇ ਕਰਦੇ ਹੌਲੀ ਹੌਲੀ 1:15 ਵੱਜ ਗਿਆ ਸੀਗਾ ਘਰੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਤੀ ਸੀ ਸ਼ਾਇਦ, ਮੈਂ ਭੁੱਲ ਜਾਂਦਾ ਕਈ ਵਾਰੀ, ਤੇ ਤਾਂ ਤੜਕੇ ਮੈਂ ਲੇਟ ਉੱਠਿਆ ਫਿਰ ਥੋੜ੍ਹਾ ਜਿਹਾ, ਤੇ ਹੁਣ ਬਸ ਗੱਡੀ ਆਪਦੀ ਠੱਲਤੀ ਇੱਥੇ। ਤੇ ਆਹ ਬੜੀ ਕੰਮ ਦੀ ਚੀਜ਼ ਆ ਸੱਚੀ, 150 ਰੁਪਈਏ ਦਾ ਮਿਲਦਾ ਕਿਤੋਂ ਲੈ ਲਿਓ, ਕੋਈ ਮਾੜਾ ਨਹੀਂ, ਨਹੀਂ ਔਨਲਾਈਨ 250 ਦਾ ਮਿਲ ਜਾਂਦਾ, ਤੇ ਬੜਾ ਜਮਾਂ ਨਜ਼ਾਰਾ ਹੀ ਆ। ਇੱਕ ਤਾਂ ਧੁੱਪ ਜਿਹੀ ਐ ਸਿੱਧੀ ਜਿਹੀ ਨੀ ਅੱਖਾਂ 'ਚ ਵੱਜਦੀ, ਤੇ ਦੂਜਾ ਭਾਈ ਰੀਣ ਤੋਂ ਬਚਤ ਹੋ ਜਾਂਦੀ ਹੈ, ਜਮਾਂ ਇੱਕ ਕਿਣਕਾ ਵੀ ਨਹੀਂ ਜਾਂਦਾ ਰੀਣ ਦਾ ਅੰਦਰ। ਇੱਥੋਂ ਦੀ ਥੋੜ੍ਹੀ ਜਿਹੀ ਰੀਣ ਜਿਹੀ ਵੜਦੀ ਹੁੰਦੀ ਆ, ਉਹ ਆਪਦਾ ਇੱਥੋਂ ਦੀ ਐਂ ਪਰਨਾ ਲਾ ਕੇ ਰੱਖ ਲਏ ਬੰਦਾ, ਐ ਚੈਲ ਕੰਮ ਲੋਟ ਹੈਗਾ। ਤੇ ਹੁਣ ਟਰੈਕਟਰ ਨੂੰ ਉਡੀਕੀ ਜਾਂਦੇ ਆ ਦਾਸ ਬੈਠੇ।
35 ਦਾ ਕਿੱਲਾ ਆ ਤੇ 35 ਸਾਡੇ ਕਿੱਲੇ ਨੀ, ਜੌਂਡੀਅਰ ਬੁੱਕਦੇ ਆ ਮਿਹਨਤਾਂ ਤੋਂ ਢਿੱਲੇ। ਦੁਨੀਆ ਦੇ ਕਰਦੇ ਆ ਠੱਗੀ ਮਾਰ ਲਈ, ਪਰ ਅਸੀਂ ਨਾ ਕਿਸੇ ਨੂੰ ਅੱਜ ਤੱਕ ਠੱਗਿਆ। ਉਹਦੇ ਦੀ ਆ ਗੋਲੀ ਸਾਡਾ ਹਾਲ ਪੁੱਛ ਲਈ, ਉਹ ਜਿੱਥੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ। ਉਹਦੇ ਦੀ ਆ ਗੋਲੀ ਸਾਡਾ ਹਾਲ ਪੁੱਛ ਲਈ, ਉਹ ਜਿੱਥੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ।
ਸਮਾਂ 2:57 ਮਿੰਟਾਂ ਦਾ ਹੋ ਚੁੱਕਿਆ। ਇੱਧਰ ਵੀ ਭਾਈ ਸ਼ੈੱਡ ਦਾ ਕੰਮ ਜ਼ੋਰੋ ਜ਼ੋਰ ਚੱਲ ਰਿਹਾ। ਡੇਅਰੀ ਫਾਰਮ ਨੇ ਮਾਸੀ ਮਾਸੀ ਦੇ ਪੁੱਤਾਂ ਦੇ, ਇਹ ਉਹ ਤੇ ਉਹ, ਤੇ ਆਪਾਂ ਕੱਲ੍ਹ ਨੂੰ ਵੇਖਾਂਗੇ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਮੈਨੂੰ ਬ੍ਰੇਕ ਮਿਲਿਆ ਤੇ ਕਾਲਾ ਪਹੁੰਚ ਗਿਆ ਉੱਥੇ ਆਪਣੀ ਥਾਂ ਡਿਊਟੀ ਤੇ, ਟਰੈਕਟਰ ਲਵੇ ਉਹ ਚਲੀ ਜਾਂਦਾ। ਆ ਗਿਆ ਭਾਈ ਸਾਡਾ ਭਾਣਜਾ ਹੀ ਪੜ੍ਹ ਕੇ। ਲੈ ਬੁਲਾ ਅੱਜ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੈਨੂੰ ਸੰਗ ਵੀ ਨਹੀਂ ਲੱਗਣੀ, ਮਾਸਕ ਪਾਇਆ ਹੋਇਆ। ਤੇ ਇਹਨੂੰ ਵੀ ਭਾਈ ਰੀਸ ਲੱਗੀ ਹੋਈ ਸੀ ਮਾਸਕ ਦੀ, ਉੱਥੇ ਕਾਲੇ ਕੋਲੇ ਦੇਖ ਕੇ ਆਇਆ ਸੀਗਾ। ਕਿੰਨੇ ਦਾ ਲੈ ਕੇ ਆਏ ਸੀ ਤੁਸੀਂ ਇਹ?
ਇਹ 200 ਦਾ।
ਇਹ ਪਿੰਡੋਂ ਲਿਆ ਸੀ, 200 ਰੁਪਈਏ ਦਾ ਲੈ ਕੇ ਆਏ ਸੀ। ਉਹੇ ਜੀ ਆ, ਬਸ ਹਲਕਾ ਜਿਹਾ ਕੁਆਲਿਟੀ ਦਾ ਫਰਕ ਆ, ਮਾੜਾ ਮੋਟਾ ਰਬੜ ਜੀ ਦਾ ਉੱਤਾ ਥੱਲਾ ਹੁੰਦਾ। ਤੇ ਕਾਲਾ ਮਲੇਸ਼ੀਆ ਤੋਂ ਲੈ ਕੇ ਆਇਆ ਸੀ, ਉੱਥੇ ਮੈਨੂੰ ਲੱਗਦਾ ਉਹਨੇ ਲਿਆ ਸੀ। ਕਈ ਵਾਰੀ ਧੂੜ ਧੱਪੇ ਦਾ ਕੋਈ ਕੰਮ ਹੁੰਦਾ ਤਾਂ ਉੱਥੇ ਪਾ ਲੈਂਦਾ ਹੁੰਦਾ ਸੀ। ਮਲੇਸ਼ੀਆ ਲਾ ਕੇ ਆਇਆ 6 ਸਾਲ ਕਾਲਾ ਆਪਣੇ ਵਾਲਾ। ਵਿੱਚ ਦੀ ਇੱਕ ਵਾਰੀ 3.5 ਸਾਲਾਂ ਬਾਅਦ ਪਿੰਡ ਲਾ ਗਿਆ ਸੀ 2 ਮਹੀਨੇ। ਤੇ ਕਈ ਵੀਰ ਪੁੱਛਦੇ ਹੁੰਦੇ ਆ ਕਿ ਬਈ ਕਾਲਾ ਹੁਣ ਜਾਊਗਾ ਕਿ ਇੱਥੇ ਹੀ ਆ? ਪਤਾ ਨਹੀਂ ਹਲੇ ਤਾਂ ਜੀ ਲੱਗ ਜਾਂਦਾ ਬਈ ਇੱਥੇ ਪੰਜਾਬ ਆਪਦਾ ਘਰ ਬਾਰ, ਇੱਥੇ ਛੱਡਣ ਨੂੰ ਕਿਹਦਾ ਜੀ ਕਰਦਾ ਗਾ। ਮੁਸ਼ਕਲ 50-50 ਆ, ਮੁਸ਼ਕਲ ਕਹਿ ਸਕਦੇ ਹਾਂ, ਇੱਥੇ ਵੀ ਰਹਿ ਸਕਦਾ ਤੇ ਕਿਤੇ ਹੋਰ ਬਣ ਗਿਆ ਜਦ ਤੱਕ ਕਦੇ ਭਾਜੂਗਾ ਨਹੀਂ, ਫਿਰ ਇੱਥੇ ਆਪਦਾ ਸੋਹਣਾ ਰੋਟੀ ਟੁੱਕ ਚੱਲੀ ਜਾਂਦਾ, ਮਿਹਰ ਆ ਪਰਮਾਤਮਾ ਦੀ। ਤੇ ਆਪਦੇ ਦੇਸ਼ ਵਰਗੀ ਰੀਸ ਨਹੀਂ ਹੁੰਦੀ। ਕਿਉਂ ਜਸਮਨ, ਸਹੀ ਗੱਲ ਆ ਨਾ? ਬਸ ਹਾਂ ਕਹਦੇ, ਬਿਲਕੁਲ ਸਹੀ ਗੱਲ ਆ ਮਾਮਾ ਜੀ, ਐ ਕਹਦੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਹੁਣ ਉੱਥੇ ਹੀ ਕਰੇਗਾ, ਧੂੜ ਹੈਗੀ।
ਹੂੰ।
ਚੱਲ ਭਾਈ ਰੁੜੇ ਚੱਲਦੇ ਆ ਫਿਰ। ਹਾਂ ਜੱਸੂ, ਉੱਥੇ ਕੀ ਕਰੇਗਾ ਖੇਤ ਜਾ ਕੇ? ਉਹ ਤੁਰ ਪਿਆ ਨਾਲ ਟਰੈਕਟਰ ਤੇ, ਟਰੈਕਟਰ ਤੇ ਬੜਾ ਸੋਫਾ ਲੱਗਿਆ ਹੋਇਆ, ਉਹ ਕਰਦ ਵੇਖੀ,
ਸਹੀ ਨਹੀਂ।
ਉਹ ਦੇਖੋ ਸਾਰੀ ਟਰੈਕਟਰ ਤੇ ਆਈ ਜਾਂਦੇ ਉੱਤੇ ਹਵਾ ਐਸ ਲੋਟ ਹੈਗੀ। ਉਹ ਉਧਰੋਂ 3 ਕਿੱਲੇ ਉਸਰੀ ਹੈਗੀ, ਤਿੰਨੇ ਕਿੱਲੇ ਉੱਤੇ ਹੀ ਆਈ ਜਾਂਦੀ ਤੇ ਐਂ ਲੱਗਦਾ ਕਿ ਕਿੱਥੇ ਜਾਊ ਮੋੜ ਆ ਕੇ ਸਿਰੇ ਤੇ, ਵੀ ਬਾਈ ਕਦੋਂ ਕਰਦਾ ਹਟੂਗੀ। ਹੈਂ ਦੇਖਾਂ, ਆ ਚੱਕ ਲਿਆ ਮਾਸਕ ਜਿਹਾ, ਇਹ ਮਾਸਕ ਤੇ ਮਾਸਕ ਲਾਏ ਤੋਂ ਇਹਦਾ ਮੂੰਹ ਤੇ ਚੱਲ ਨਹੀਂ ਪੈਣੀ ਕੰਡ, ਤੇ ਪਿੰਡੇ ਤਾਂ ਉਨੀ ਪੈਂਦੀ ਆ। ਉਹ ਹੁਣ ਜਦੋਂ ਕਾਲਾ ਇੱਕ ਗੇੜੇ ਉੱਥੇ ਖੜ ਗਿਆ ਨਾ, ਉੱਥੇ ਦੇਖੀ ਕਿਵੇਂ ਡੱਟਿਆ ਹੋਊਗਾ ਉਹਦਾ ਮੂੰਹ ਸਿਰ ਸਾਰਾ।
ਉਹ ਮਈਆਂ ਡਰਨਾ। ਕੀ ਹਾਲ ਆ ਬਈ? ਵੀਡੀਓ ਬਣਾ ਲਈਏ ਨਾ ਸਾ ਤੇਰੀ, ਵੀਡੀਓ ਬਣਾ ਲਈਏ ਤੇਰੀ। ਆਹੀ ਪਿੰਡ ਆ?
ਹਾਂ।
ਠੀਕ ਹੈ। ਕੀ ਨਾਂ ਹੈਗਾ?
ਗੋਰੀ ਨਾਈ।
ਗੋਰੀ। ਠੀਕ ਹੈ ਮਿੱਤਰਾ। ਇਹ ਪਾਣੀ ਪੂਣੀ ਨਹੀਂ ਭਾਲਦੀਆਂ ਹੁੰਦੀਆਂ?
ਹੁਣ ਵੀ ਗਏ।
ਪੀਆ ਆ। ਠੀਕ, ਐਂ ਤਾਂ ਨਹੀਂ ਹੁੰਦਾ ਵੀ ਦਾਣੇ ਦੂਣੇ ਜੇ ਖਾ, ਦਾਣੇ ਖਾਂਦੀਆਂ ਇਹ ਤੁਰੇ ਫਿਰ?
ਹਾਂ, ਘੱਟ ਕਰਨਾ।
ਕਿਉਂਕਿ ਉਹ ਫੁੱਲਣ ਫਲਾਉਣ ਵਾਲਾ ਕੰਮ ਇਹ ਤਾਂ ਨਹੀਂ ਹੁੰਦਾ ਦਾਣੇ।
ਹੁੰਦਾ ਕਿ ਮੇਰੇ ਬੱਚ ਕਰ ਕਰੀਬ ਦਾ ਵਿਚਾਰ।
ਹਾਂ, ਬਸ ਹਿਸਾਬ ਸਿਰ ਚਾਰਨੀਆਂ ਪੈਂਦੀਆਂ। ਠੀਕ ਹੈ, ਠੀਕ ਹੈ ਮਿੱਤਰਾ। ਇਹ ਆਪਾਂ ਵੀ ਕਈ ਦਿਨ ਹੋ ਗਏ ਉੱਥੇ ਸੀਰ ਤੇ ਆਪਾਂ ਤੂੜੀ ਬਣਾਉਂਦੇ ਸੀ, ਉੱਥੇ ਫਿਰਦੀਆਂ ਸੀ ਨਾ ਉਹ ਦੂਜੀਆਂ ਰਾਮ ਗਊਆਂ ਜੀਆਂ। ਇੱਧਰ ਬਾਈ ਬਲੌਗ ਬਣਾਉਣਾ ਹੁੰਦਾ ਮੈਂ, ਉੱਥੇ ਗੱਲ ਕਰਦਾ ਮੈਂ, ਚੱਲ ਤੈਨੂੰ ਦੱਸ ਦਿੰਨਾ ਗਾ।
ਅੱਛਾ।
ਉਹ ਫਿਰਦੀਆਂ ਸੀ, ਉਹ ਸਾਡੇ ਨਾਲ ਦਾ ਪਿੰਡ ਨਸੇਹਾ, ਮੇਰਾ ਪਿੰਡ surtia.
ਅੱਛਾ ਜੀ।
ਤੇ ਉਹ ਬਈ ਨਸੇਹੇ ਕਿਸੇ ਨੇ ਉਹਨੂੰ ਕਹਿਤਾ ਬਈ ਜਿਉਂ ਚਾਰ ਲਓ ਬੇਲੇ ਜੇ ਅਸੀਂ, ਉਹਨਾਂ ਨੇ ਜਿਉਂ ਚਾਰ ਲਏ ਬਈ।
ਅੱਛਾ।
ਤੇ ਮਗਰੀ ਉਹਨਾਂ ਨੇ ਮੋਟਰ ਛੱਡਤੀ,
ਅੱਛਾ।
ਉਹਨਾਂ ਨੇ ਪਾਣੀ ਪੀ ਲਿਆ।
ਅੱਛਾ।
ਉਹ ਬਿਲਡੇ ਬਿਲਡੇ ਜਿਉਂ ਸੀ, ਉਹ ਕਹਿੰਦਾ ਵੀ ਇਹ ਤਾਂ ਵੱਢਣ ਦੇ ਕੰਮ ਨਹੀਂ ਕਿਤੇ, ਚਾਰ ਲਓ। ਤਿੰਨ ਤਾਂ ਬੱਚੀਆਂ ਕਹਿੰਦਾ ਪਾਣੀ ਪੀ ਕੇ ਉੱਥੇ ਹੀ ਡਿੱਗ ਪਈਆਂ, ਜਿਉਂ ਲੜ ਗਏ ਢਿੱਡ 'ਚ ਨਾ, ਆਹ ਫੁੱਲ ਗਏ ਤੇ 14 ਗਾਈਆਂ ਮਰ ਗਈਆਂ ਬਈ ਕਹਿੰਦਾ।
ਫੁੱਲ ਗਏ। ਅੱਛਾ।
ਹਾਂ, ਤਾਂ ਕਰਕੇ ਕਹਿੰਦਾ ਮਾੜੀ ਜਿਹੀ ਉਹ ਆ। ਚਲੋ ਤਾਂ ਤੁਸੀਂ ਸਿਆਣੇ ਹੋ ਆਪ ਹੀ, ਰੋਜ਼ ਦੇ ਕੰਮ ਆ ਨਾ, ਵੀ ਉਹੋ ਜਿਹੇ ਕੰਮ ਥੋੜ੍ਹੀ ਜਿਹੀ ਬਚਤ ਰੱਖੇ ਉਹੋ ਜਿਹਾ ਖਾ ਕੇ, ਪਰ ਤੁਸੀਂ ਤਾਂ ਰੋਜ਼ ਹੀ ਫਿਰਦੇ ਰਹਿੰਦੇ ਹੋ ਨਾ। ਤੇ ਉਹ ਚੱਲ ਉਹ ਨਾ ਸਮਝ ਲਾ ਲਾ ਕਿਵੇਂ ਵੀ ਲਾ ਲਾ, ਜਾਂ ਉਹਨਾਂ ਦੇ ਵੀ ਟਲੀਆਂ ਨਹੀਂ ਹੋਣੀਆਂ, ਮੱਲੋ ਮੱਲੀ ਪਾਣੀ ਪੀ ਗਈਆਂ ਹੋਣਗੀਆਂ ਨਾ, ਵੀ ਉਹੋ ਜਿਹਾ ਵੀ ਚਲੋ ਗੱਲਬਾਤ ਹੋ ਜਾਂਦੀ ਕਈ ਵਾਰੀ।
ਠੀਕ।
ਹੋਰ ਲੋਟਾ ਵਧੀਆ ਚੱਲ ਰਹੀ ਹੈ ਜ਼ਿੰਦਗੀ, ਰਾਜੀ ਖੁਸ਼ੀ?
ਹਾਂ, ਵਧੀਆ। ਵਧੀਆ।
ਠੀਕ ਹੈ ਭਰਾਵਾ, ਯਾਰ ਲਾਉਣੇ ਡਿਊਟੀ ਆ ਕੇ ਉੱਥੇ। ਹਾਂ ਓਏ ਚੈਰੀਕਾ, ਚੈਰੀ ਆ ਜਾ, ਚੱਲ ਤੈਨੂੰ ਖੇਤ ਦਿਖਾ ਕੇ ਲਈਏ। ਬਸ ਚੱਕੀ ਓਏ, ਚੱਕ ਚੱਲ। ਉਹ ਬੱਲੇ। ਕੁਲਦੀਪ ਮਾਨਕ ਲਾ ਰੱਖਿਆ ਕਾਲੇ ਨੌਜਵਾਨ ਨੇ ਤੇ ਤਿੰਨ ਟਰਾਲੀਆਂ ਭਰਤੀਆਂ ਮੇਰੇ ਰੋਟੀ ਖਾਣ ਗਏ ਤੋਂ ਬਾਅਦ।
ਤੇ ਕਹਿੰਦਾ ਹਲੇ ਆ ਵੀ ਭਰੂਆ, ਮੇਰਾ ਸੋਹਣਾ ਜੀ ਲੱਗਿਆ ਹੋਇਆ ਕਹਿੰਦਾ। ਇਹ ਅਕਸਰ ਹੀ ਸਾਡੀ ਰੋਜ਼ ਇਹੀ ਗੱਲ ਹੁੰਦੀ ਹੈ, ਇਹ ਕਹਿੰਦਾ ਮੈਂ ਭਰੂਆ, ਮੈਂ ਕਹਿੰਦਾ ਮਰੂ। ਅਸਲ 'ਚ ਅਸੀਂ ਸਾਰੇ ਮਿਊਜ਼ਿਕ ਦੇ ਸ਼ੌਕੀਨ ਆ। ਸਾਡੇ ਦਾਦੇ ਹੋਰਿਆਂ ਤੋਂ ਲੈ ਕੇ ਸੋਨੀ ਟੋਨ ਤੇ ਟੋਨੀ ਟੋਨ ਦੀਆਂ ਟੇਪਾਂ ਹੁੰਦੀਆਂ ਸੀ ਉਦੋਂ, ਉਦੋਂ ਤੋਂ ਲੈ ਕੇ ਉਹ ਦਾਦੇ ਹੋਰੇ ਸੁਣਦੇ ਹੁੰਦੇ ਸੀ। ਉਦੋਂ ਦਾ ਸਾਨੂੰ ਇਹ ਚਸਕਾ ਪਿਆ ਜਦੋਂ ਨਛੱਤਰ ਛੱਤੇ ਹੋਰੇ ਤੇ ਇਹ ਕੁਲਦੀਪ ਮਾਨਕ ਹੋਰੇ ਹੁੰਦੇ ਸੀ, ਇਹਨਾਂ ਦਾ ਦੌਰ ਹੁੰਦਾ ਸੀਗਾ। ਤੇ ਫਿਰ ਭਾਪੇ ਹੋਰੇ ਧਾਮਿਆਂ 'ਚ ਸਪੀਕਰ ਲਾਉਂਦੇ ਹੁੰਦੇ ਸੀ ਟਰੈਕਟਰ ਤੇ। ਜਿਹੜੇ ਵੀਰਾਂ ਨੇ ਦੇਖਿਆ ਹੋਇਆ ਤਾਂ ਦੱਸਿਓ, ਕੌਲਿਆਂ 'ਚ ਜੜ ਦਿੰਦੇ ਸੀ ਸਪੀਕਰ ਤੇ ਟਰੈਕਟਰ ਦੇ ਹਥਰੀਆਂ 'ਚ ਕਸੇ ਹੋਏ ਹੁੰਦੇ ਸੀਗੇ। ਤੇ ਫਿਰ ਉਹ ਦੌਰ ਸੀਗਾ, ਰੀਲਾਂ ਵਾਲਾ ਆ ਗਿਆ, ਫਿਰ ਢੱਕਣ ਵਾਲੇ ਟੇਪ ਆ ਗਏ ਸੀ। ਤੇ ਸਾਨੂੰ ਉਹੀ ਸ਼ੌਂਕ ਬਸ ਐਂ ਸਮਝ ਲਓ ਮਤਲਬ ਖਾਨਦਾਨ ਚੋਂ ਮਿਲਿਆ ਹੋਇਆ ਗਾਣਿਆਂ ਦਾ। ਸਾਨੂੰ ਇਹ ਹੁੰਦਾ ਗਾਣਿਆਂ ਦਾ ਸ਼ੌਂਕ ਪੂਰਾ ਕਰਾਂਗੇ, ਮੱਠੇ ਮੱਠੇ ਜਿਹੇ ਸੁਭਾਅ ਨਾਲ ਆਪਦੇ ਗਾਣੇ ਸੁਣੀ ਜਾਂਦੇ ਆ। ਕਹਿੰਦਾ ਮੈਂ ਹੋਰ ਗਾਣੇ ਸੁਣੂਗਾ, ਹਲੇ ਮੈਨੂੰ ਭਰਨ ਦੇ ਕਹਿੰਦਾ। ਤੇ ਲੰਮੀ ਉਸਰੀ ਆ 3 ਕਿੱਲੇ ਵਾਟ। ਸਤਿ ਸ੍ਰੀ ਅਕਾਲ, ਕਿਵੇਂ ਆ? ਪੂਰਾ ਠੀਕ ਆ ਕਿ ਥੋੜਾ ਪੜਿਆ ਆ? ਠੀਕ, ਤੂੰ ਜੱਸੂ ਦੇ ਮਗਰ ਹੀ ਆ ਕੇ ਮੈਨੂੰ ਲੱਗਦਾ ਹਨਾ।
ਉਹ ਦੋਸਤ ਤੋਂ ਕੋਈ ਕਾਪੀ ਜਿਹੀ ਫੜ ਕੇ ਲਿਆਉਣੀ ਸੀ।
ਇਹਨੂੰ ਨਾਲ ਲੈ ਕੇ ਜਾਏਗਾ?
ਹਾਂ।
ਇਹਨੂੰ ਲੈ ਜੀ ਬਸ ਇੱਕ ਗੇੜੇ, ਮੈਂ ਕਹਿ ਤਾਂ ਚੱਲ ਬੈਠ ਜਾਣ ਦੇ ਦੇ, ਨਹੀਂ ਮੈਂ ਕਿਹਾ ਵਿਚਾਰਾ ਆਇਆ ਵੀ ਐਡੀ ਦੂਰ ਚੱਲ ਕੇ 5-7 ਕਿੱਲੇ ਵਾਟ ਘਰ ਤੋਂ। ਤੇ ਲੰਮੀ ਉਸਰੀ ਆ ਬਾਈ 3 ਕਿੱਲੇ ਵਾਟ, ਤੇ ਮੁੜਦੇ ਹੋਏ ਇਹਨੂੰ ਪਤਾ ਲੱਗ ਜੂਗਾ ਕਿੰਨੀ ਗਰਦ ਪੈਂਦੀ ਆ। ਤੇ ਫਿਰ ਇਹਨੂੰ ਕਾਲੇ ਦੇ ਨਾਲ ਘਰੇ ਤੋਰ ਦਿਆਂਗੇ। ਆਉਣ ਤਾਰ ਜੀ ਆ ਕੰਮ ਆਇਆ, ਵਗ ਜਾ ਇਹਦੇ ਨਾਲ। ਹੁਣ ਨਾ ਆਈ ਚੰਗਾ, ਧੂੜ ਆ ਉਰੇ, ਦੇਖ ਲਿਆ ਹੁਣ। ਹੁਣ ਨਹਾਉਣ ਵਾਲਾ ਹੋ ਗਿਆ, ਗਰਦ ਪੈ ਗਈ ਉੱਤੇ। ਦੁਬਾਰੇ ਨਾ ਆਈ, ਮੈਂ ਕਿਹਾ ਦੁਬਾਰੇ ਨਹੀਂ ਆਉਣਾ ਉਰੇ, ਫਿਰ ਮੈਂ ਭਜਾ ਦੂੰ। ਆ ਇਹਨੂੰ ਲੈ ਜਾ ਨਾਲੇ ਚੈਰੀ ਨੂੰ, ਗਰਮੀ ਮਰੀ ਜਾਊ ਇੱਥੇ। ਭਾਜੋ ਭਾਜੋ, ਧੂੜ ਆਊਗੀ। ਉਹ ਭੱਜ ਕੇ ਭੱਜ ਜਾ, ਧੂੜ ਆ ਗਈ, ਉੱਠ ਜਾਓ। ਜਵਾਕਾਂ ਨੂੰ ਵੀ ਕਰ ਭਾਈ ਚਾਈ ਹੁੰਦਾ, ਚੱਲ ਇੱਕ ਗੇੜਾ ਦੇ ਆਇਆ। ਕਿਵੇਂ ਆ ਬਾ? ਉਹ ਹੈਗਾ ਕਾਲੇ ਵਾਲਾ, ਇੱਕੋ ਹੀ ਰੱਖਾਂਗੇ ਇਸ ਨਾਲ, ਲੈ ਜਾ ਘਰੇ, ਲਿਬੜੀ ਜਾਊ ਇੱਥੇ, ਕੰਡ ਲੱਗ ਜੂ ਇਹਦੇ। ਆ ਤੇਰੇ ਡੈਡੀ ਦੇ ਕੰਮ ਆਉਂਦਾ ਮੋਟਰਸਾਈਕਲ ਦੇ, ਇਹ ਬਾਈ ਦਵਾ ਕੇ ਲਿਆਇਆ, ਕਹਿੰਦਾ ਡੈਡੀ ਮੋਟਰਸਾਈਕਲ ਤੇ ਲਾ ਲਿਆ ਕਰੋ। ਤੇ ਨੌਜਵਾਨ ਵੱਟ ਤੇ ਬੈਠੇ ਭਾਈ, ਅੱਜ ਫੇਰ ਇਹਨਾਂ ਨੇ ਠੰਡਾ ਲਿਆਤਾ। ਭੈਣ ਉਰੇ ਕਹਿੰਦੇ ਠੰਡਾ ਲਿਆਂਦਾ ਪਿਆ, ਮੈਂ ਕਿਹਾ ਹੁਣ ਤਾਂ ਪੀਣਾ ਪਊ, ਲਿਆਂਦਾ ਪਿਆ। ਕਿੰਨਾ ਕੁ ਨਜ਼ਾਰਾ ਆ ਰਿਹਾ ਗਾਣਾ, ਸਹੀ ਦੱਸੀ।
ਯਾਰ ਬਾਹਲਾ ਲੰਮੀ ਆ ਨਜ਼ਾਰੀ ਤੁਰਿਆ।
3 ਕਿੱਲੇ ਲੰਮੀ ਉਸਰੀ ਆ, ਕਹਿੰਦਾ ਨਜ਼ਾਰਾ ਆ ਜਾਂਦਾ। ਉਹ ਸਾਹਮਣੇ ਘਰ ਆ, ਉੱਥੋਂ ਲਾਹ ਕੇ ਟਰਾਲੀ ਮੁੜਦੇ ਮੁੜਦੇ ਭਰਿਆ ਜਾਂਦਾ। ਦੋ ਘਾਹ ਪਾਲਾਂ ਹੀ ਆ ਤੇ ਆਉਣ ਜਾਣ ਹੋ ਜੇ ਤਾਂ ਫਿਰ ਤਾਂ ਹੀ ਪਤਾ ਲੱਗਦਾ ਟਰਾਲੀ ਭਰ ਵੀ ਗਈ। ਤੇ ਬਸ ਉਹ ਲਾਹ ਕੇ ਮਸਾਂ ਮੁੜਦਾ। ਉਹਨੂੰ ਪੁੱਛਿਆ ਸੀ ਕਾਲਾ ਜਾਂਦੇ ਨੂੰ, ਮੈਂ ਕਿਹਾ ਪਾਣੀ ਪੀ ਲੈ ਬਾਈ, ਉਹ ਬਸ ਵਗ ਜਾਂਦਾ ਮੁੜਿਆ ਆਉਂਦਾ, ਵਗ ਜਾਂਦਾ ਮੁੜਿਆ ਆਉਂਦਾ। ਕਹਿੰਦਾ ਜਾ ਕੇ ਪੀਊਂਗਾ ਮੈਂ।
ਖੜਦੀ ਨਹੀਂ ਕਈ ਵਾਰੀ ਤਾਂ ਪਹਿਲੇ ਕੱਢ ਦਿੰਦਾ ਮੈਂ।
ਹੋਰ ਤੇ ਕਾਲਾ ਕਹਿੰਦਾ ਗਾਣੇ ਲਾ ਰੱਖਿਆ ਪੁਰਾਣੇ ਜਿਹੇ ਤੇ ਜੀ ਬਾਹਲਾ ਲੱਗਿਆ ਪਿਆ, ਕਹਿੰਦਾ ਮੈਨੂੰ ਹਟਾ ਨਾ ਹਲੇ। ਅੱਖ ਕਿਵੇਂ ਆ ਤੇਰੀ?
ਅੱਖ ਤਾਂ ਬੇਬੱਤੀ ਜਿਹੀ ਹੋ ਰਹੀ ਆ।
ਫਿਰ ਤੂੰ ਐਂ ਕਰ, ਹੁਣ ਅੱਖਾਂ ਉੱਖਾਂ ਧੋ ਕੇ ਦਮ ਲੈ।
ਉਵੇਂ ਕੋਈ ਚੱਕਰ ਨਹੀਂ, ਲੋਹਰੀ ਚੱਲਦੀ ਨਹੀਂ ਹੈਗੀ।
ਬਹੁਤ ਭਰਤੀਆਂ ਤੂੰ, 5 ਟਰਾਲੀਆਂ ਇਸ ਨੌਜਵਾਨ ਨੇ ਭਰਤੀਆਂ ਬਈ। ਹੋਏ ਨੀ ਵਾਹਿਗੁਰੂ ਜੀ। ਤੇ ਸੋਹਣਾ ਕੰਮ ਚੱਲ ਰਿਹਾ, ਕਿਰਪਾ ਬਾਬੇ ਦੀ। ਤੇ ਜਿੱਦਾਂ ਦਾ ਝਾੜ ਜਾ ਹੋ ਕੇ ਹਟਿਆ ਬਈ ਆਪਣੇ ਵਿਸਾਖੀ ਵੇਲੇ ਦਾ, ਉਹਦੇ ਦੀ ਗਰਮੀ ਕਾਲੇ ਘੱਟ ਆ ਹਨਾ, ਤੇ ਫਰਕ ਆ ਥੋੜਾ ਜਿਹਾ ਵੀ, ਮਤਲਬ ਗਰਮੀ ਹੈਗੀ ਆ ਪਰ ਉਹੀ ਜਿਹੀ ਗਰਮੀ ਨਹੀਂ, ਹਾਏ ਬੂ ਮਰ ਗਏ ਵਾਲੀ। ਤੇ ਲੋਟ ਆ ਖੈਰ ਮਾਹੌਲ। ਠੰਡਾ ਪੀ ਲਓ ਗਾਇਜ਼।
ਬੇੜੇ ਨੇ ਖੈਰ ਤੇ ਕੱਢੇ ਜੋ ਫਰਾਸੀ ਹਿੱਕ ਚ ਫੈਰ ਤੇ ਜਿਹੜੇ ਬੂਹੇ ਤੇ ਖੜੇ ਨੀ ਗੈਰ ਦੇ ਮੂੰਹੋਂ ਜੋ ਕੱਢੇ ਨੇ ਦਿਲਾਂ 'ਚ ਖੈਰ ਤੇ ਛੱਡ ਦੇ ਕੀਮਤੀ ਗਵਾਈਆਂ ਸੀ ਜਹਾਰੀਆਂ ਦੇ ਕਿੱਸੇ, ਲਾਈਆਂ ਅੱਗ ਦੇ ਸਮੁੰਦਰਾਂ 'ਚ ਤਾਰੀਆਂ ਦੇ ਕਿੱਸੇ, ਤੇ ਮੈਂ ਜਿੰਨਾਂ ਨਾਲ ਬਹਿ ਕੇ ਕਿਹੜਾ ਖਾ ਲਿਆ ਹਰ ਕਾਨੇ ਪੁੱਛੀ ਉਹਨਾਂ ਕੋਲੋਂ ਜਾ ਕੇ ਵਫਾਦਾਰੀਆਂ ਦੇ ਕਿੱਸੇ। ਬੈਠ ਲੱਗਦੀ ਨੀ ਮੇਰੀ ਕਿਉਂ ਦੁਆਵਾਂ ਕੋਲੋਂ ਪੁੱਛੀ, ਕਿਹਦੇ ਵੱਲ ਦੀਆਂ ਚੱਲਣ ਹਵਾਵਾਂ ਕੋਲੋਂ ਪੁੱਛੀ, ਕਿੰਨਾ ਰੋਕਿਆ ਸੀ।
ਹਾਂ, ਇਹ ਰੋਜ਼ ਹੀ ਲੱਗੀ ਜਾਂਦੀਆਂ ਥੋੜੀਆਂ ਥੋੜੀਆਂ ਭਾਈ ਆ ਇੱਕ ਦੋ ਕੁ ਪਿੰਡਾਂ 'ਚ ਅੱਗਾਂ ਲਾ ਲਾ ਕੇ ਮੂੰਗੀਆਂ ਦੀਆਂ ਰੌਣੀਆਂ ਚਲਾਈ ਜਾਂਦੇ ਆ, ਤੇ ਜਿਹੜਾ ਕਿ ਬਹੁਤ ਵੱਡਾ ਰਿਸਕ ਆ। ਤੇ ਸਮਾਂ ਭਾਈ 7 ਵਜੇ ਦੇ ਲਵੇ ਹੋ ਗਿਆ ਤੇ ਬਦਲ ਬਦਲ ਕੇ ਨੌਜਵਾਨ ਲਾਈ ਜਾਂਦੇ ਡਿਊਟੀਆਂ। ਕਾਲਾ ਕਹਿੰਦਾ ਉਦੋਂ ਮੇਰਾ ਬਾਹਲਾ ਜੀ ਸੀ, ਦੁਬਾਰੇ ਫੇਰ ਆ ਗਿਆ ਇਹ, ਕਹਿੰਦਾ ਮੈਂ ਚਲਾਉਣਾ, ਫੇਰ ਉਹ ਤੋਂ ਬਾਅਦ ਹਨੇਰੇ ਹੋਏ ਵਗ ਜੂਆਂ, ਤੇ ਫੇਰ ਕਹਿੰਦਾ ਮੈਂ ਆਉਂਦਾ ਨਹੀਂ, ਦੁਬਾਰੇ ਨਹਾ ਕੇ ਰੈਸਟ ਕਰੂੰ। ਤੇ ਖੈਰ ਡੀਜ਼ਲ ਦੀ ਗੱਲ ਕਰਦੇ ਆ ਬਈ, ਲਾ ਰੱਖੀ ਹੈ ਡਿਊਟੀ ਹੈ, ਜਿੰਨਾ ਚਿਰ ਚੱਲੀ ਉਹਨਾਂ ਚਿਰ ਚਲਾਵਾਂਗੇ। ਚੱਲ ਘਰ ਦਾ ਪ੍ਰੋਗਰਾਮ ਖੁੱਲ੍ਹਾ, ਉੱਥੇ ਖੁੱਲ੍ਹੀ ਤੂੜੀ ਲਾਹੀ ਜਾਣਗੇ। ਤੇ ਡੀਜ਼ਲ ਕੱਲ੍ਹ ਆਪਣੇ 3.5 ਲੀਟਰ ਖਾਧਾ ਸੀਗਾ ਹੱਥ ਨੇ, ਮੈਂ 21 ਟਰਾਲੀਆਂ ਬਣਾ ਕੇ ਉਸ ਤੋਂ ਬਾਅਦ ਮਿਣਿਆ ਸੀਗਾ, ਤੇ ਉਸ ਤੋਂ ਬਾਅਦ ਅਸੀਂ ਚਲਾਇਆ ਰਾਤ ਕੰਮ 12 ਕੁ ਵਜੇ ਤੱਕ। ਤੇ ਅੱਜ ਦੇਖੋ ਜਿੰਨਾ ਕੁ ਚੱਲਦਾ ਯਾਰ ਘਰ ਦਾ ਪ੍ਰੋਗਰਾਮ, ਜੇ ਜੀ ਅੱਕ ਗਿਆ ਤਾਂ ਹਟ ਜਾਂਗੇ, ਜੀ ਲੱਗਿਆ ਰਿਹਾ ਲੱਗੇ ਰਹਾਂਗੇ, ਤੇ ਸੋਹਣਾ ਚੱਲੀ ਗਿਆ, ਚਲਾਈ ਜਾਵਾਂਗੇ, ਮਿਹਰ ਚਾਹੀਦੀ ਆ ਪਰਮਾਤਮਾ ਦੀ। ਕਿਉਂ ਯਸੂ? ਤੇ ਅੱਜ ਵੀ ਉਮੀਦ ਕਰਦੇ ਆਂ ਵੀ ਡੀਜ਼ਲ ਓਨਾ ਕੀ ਢਲੂਗਾ 3.5 ਲੀਟਰ ਦੇ ਟਰਾਲੀ ਦੇ ਹਿਸਾਬ ਨਾਲ, ਤੇ ਠੀਕ ਆ ਇਹਨਾਂ ਦਾ ਲੋਟ ਆ। ਇੱਕ ਦੋ ਦਿਨਾਂ ਨੂੰ ਜਿਵੇਂ ਜਿਵੇਂ ਲੇਟ ਹੋਰ ਕੁਤਰਾ ਹੋਈ ਜਾਊਗਾ, ਤੇ ਕਣਕਾਂ ਵੱਢੀਆਂ ਪਈਆਂ, 3 ਲੀਟਰਾਂ ਦੇ ਵੀ ਆ ਸਕਦਾ ਕੰਮ, 3 3.25 ਤੇ। ਤੇ ਖੈਰ ਇਹ ਤੋਂ ਬਾਅਦ ਹਨੇਰਾ, ਬਸ ਕੀ ਬਲੌਗ ਬਣਾਵਾਂਗੇ, ਘਰੇ ਚੱਲਦੇ ਆਂ ਹੁਣ। ਇੱਕ ਵਾਰੀ ਰੋਟੀ ਪਾਣੀ ਖਾ ਕੇ ਮੈਂ ਫੇਰ ਆ ਜਾਊਂਗਾ, ਕਾਲੇ ਨੂੰ ਭੇਜ ਦੂੰਗਾ ਘਰੇ ਨੂੰ। ਤੇ ਲੋਟ ਆ, ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ, ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਹੋਇਆ ਤਾਂ ਬੇਨਤੀ ਇਹ ਹੈ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਹੋ ਸਕੇ ਤਾਂ ਅੱਗੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸਾਂਝੀ ਜ਼ਰੂਰ ਕਰਿਓ। ਕਿਉਂ ਵੀ ਜੱਸੂ, ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸਾਰਿਆਂ ਨੂੰ? ਕਦੋਂ ਬੁਲਾਈ ਸੀ? ਦੁਬਾਰੇ ਬੁਲਾ ਦੇ ਫਿਰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਸਾਡੇ ਭਾਣਜੇ ਵੱਲੋਂ। ਇੱਧਰ ਲਿਆ, ਉਹ ਕਾਤਰ ਜੀ ਰਹਿੰਦੀ ਆ, ਉਹ ਲੈ ਜੀ। ਤੇ ਦੂਜੇ ਬਾਣ ਚ ਬਾੜਨਾ ਟਰੈਕਟਰ ਹੁਣ ਭਾਈ। ਇਹਦੇ ਚ 4.5 ਕਿੱਲਿਆਂ ਦਾ ਟੱਕ ਸੀਗਾ ਇਹ। ਸਵਾਦ ਆਇਆ ਇਹਦੇ ਚ ਤੂੜੀ ਬਣਾ ਕੇ। ਤੇ ਜਿੱਥੋਂ ਗਾਣਾ ਕਾਲੇ ਨੇ ਖੜਾਇਆ ਸੀ ਤੇ ਉੱਥੋਂ ਦੁਬਾਰੇ ਚਲਾ ਲਿਆ। ਲੋੜਾ ਲੋੜਾ ਕੁਝ ਨਹੀਂ ਹੋਇਆ। ਤੇ ਖੈਰ ਮਿਲਦੇ ਆ ਫਿਰ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਓਏ ਹੌਲੀ, ਤੱਤਾ ਗਾਣਾ ਲਾ ਕੇ ਤੱਤਾ ਹੋਇਆ ਫਿਰਦਾ ਮੁੰਡਾ। ਓ ਹੋ ਹੋ ਹੋ, ਉਧਰ ਵਾਜਾ ਤੇਰਾ ਨੰਗਾ ਸੇਰਾ। ਛੋਟੀ ਜਿਹੀ ਕਾਤਰ ਰਹਿੰਦੀ ਸੀ ਤਾਂ ਗੇਅਰ ਵੱਡਾ ਘਸੋੜ ਲਿਆ। ਤੇ ਧੰਨਵਾਦ ਬਾਈ, ਮਿਲਦੇ ਆ ਕੱਲ ਨੂੰ ਸਵੇਰੇ 7 ਵਜੇ ਨਵੇਂ ਨਕੋਰ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ।